ਲਓ ਜੀ, ਅੱਜ ਆਪਣੇ ਕੋਲੇ ਪਹੁੰਚਿਆ ਗਲਾਸ ਔਰਗੇਂਜਾ ਡਿਜੀਟਲ ਪ੍ਰਿੰਟ ਪਹੁੰਚ ਚੁੱਕਿਆ, ਨਿਊ ਮਾਲ ਪਹੁੰਚਿਆ ਆਪਣੇ ਕੋਲੇ, ਸਟਾਕ ਪਹੁੰਚ ਚੁੱਕਿਆ ਨਵਾਂ। ਨਿਊ ਕਨਸੈਪਟ ਪ੍ਰਿੰਟ ਵਾਲੇ suit, organza glass digital print ਵਾਲੇ ਸੂਟ ਪਹੁੰਚੇ ਨੇ। ਬਹੁਤ ਹੀ ਵਾਜਬ ਰੇਟ ਤੇ ਮਾਲ ਪਹੁੰਚ ਚੁੱਕਿਆ ਆਪਣੇ ਕੋਲੇ ਸਿਰਫ ਤੇ ਸਿਰਫ 600 ਰੁਪਏ ਦੇ ਵਿੱਚ। ਡਿਜ਼ਾਈਨ ਇੰਨੇ ਜ਼ਿਆਦਾ ਨੇ, ਬਹੁਤ ਜ਼ਿਆਦਾ ਡਿਜ਼ਾਈਨ ਨੇ ਇਹਦੇ ਵਿੱਚ। ਇਹ ਨਿਊ ਕੱਪੜਾ ਪਹੁੰਚਿਆ ਆਪਣੇ ਕੋਲੇ, ਸ਼ਾਨਦਾਰ ਲੁੱਕ ਦੇ ਵਿੱਚ ਡਿਜ਼ਾਈਨ ਪੇਸ਼ ਹੋ ਚੁੱਕੇ ਨੇ। ਦੇਖੋ ਭਾਈ, ਚੈੱਕ ਕਰੀ ਚਲੋ ਕੁਆਲਿਟੀਆਂ, ਪੂਰੇ ਟੌਪ ਟੌਪ ਦੇ ਡਿਜ਼ਾਈਨ ਪਹੁੰਚ ਚੁੱਕੇ ਨੇ। ਗਲਾਸ ਔਰਗੇਂਜਾ ਡਿਜੀਟਲ ਪ੍ਰਿੰਟ, ਦੇਖੋ ਜੀ ਕਿਆ ਬਾਤਾਂ ਨੇ, ਟੌਪ ਕੁਆਲਿਟੀ ਮਾਲ ਪਹੁੰਚ ਚੁੱਕਿਆ। ਬੜੇ ਹੀ ਸ਼ਾਨਦਾਰ ਲੁੱਕ ਦੇ ਵਿੱਚ ਸੂਟ ਖੁੱਲ ਰਹੇ ਨੇ। ਕੱਪੜੇ ਦਾ ਬੇਸ ਬਹੁਤ ਹੀ ਸੋਹਣਾ ਹੋਊਗਾ। ਦੇਖੋ ਭਾਈ, ਚੈੱਕ ਕਰ ਲਓ, ਨਿਊ ਕੱਪੜਾ ਪਹੁੰਚਿਆ, ਕੁਆਲਿਟੀ ਸਿਰਾ ਪਹੁੰਚ ਚੁੱਕੀ ਹੈ, ਸਿਰਫ ਤੇ ਸਿਰਫ 600 ਰੁਪਏ ਦੇ ਵਿੱਚ। ਦੇਖੋ ਜੀ, ਵਾਧੂ ਡਿਜ਼ਾਈਨ, ਨਵਾਂ ਫਰੈਸ਼ ਮਾਲ ਟੌਪ ਟੌਪ ਦੇ ਡਿਜ਼ਾਈਨਾਂ ਦੇ ਵਿੱਚ ਖੁੱਲ ਰਹੇ ਨੇ। Glass organza digital new fresh top quality ਮਾਲ ਖੁੱਲ ਚੁੱਕਿਆ ਜੀ। ਦੇਖੋ ਭਾਈ, ਚੈੱਕ ਕਰ ਲਓ, ਡਿਜ਼ਾਈਨਿੰਗ ਬਹੁਤ ਜ਼ਿਆਦਾ ਆ। ਦੇਖੋ, ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਡਿਜ਼ਾਈਨ। ਲਓ ਜੀ, ਚੈੱਕ ਕਰ ਲਓ। ਦੇਖੋ ਭਾਈ, ਘੱਟੋ ਘੱਟ 25 30 ਕਲਰ ਹੋਣਗੇ, ਸਾਰੇ ਡਿਜ਼ਾਈਨ ਵੱਖੋ ਵੱਖਰੇ। ਦੇਖੋ ਜੀ, ਚੈੱਕ ਕਰ ਲਓ, ਕੁਆਲਿਟੀ ਪੂਰੀ ਸਿਰਾ ਪਹੁੰਚੀ ਆਪਣੇ ਕੋਲੇ, ਨਿਊ ਮਾਲ ਪਹੁੰਚ ਚੁੱਕਿਆ ਹੈ। ਔਰਗੇਂਜਾ ਗਲਾਸ ਡਿਜੀਟਲ ਦਾ ਨਵਾਂ ਮਾਲ ਤਿਆਰ ਹੋ ਕੇ ਪਹੁੰਚ ਚੁੱਕਿਆ hodla kalan Dasmesh cloth house ਵਿਖੇ। ਬਿਲਕੁਲ ਫਰੈਸ਼ ਫਰੈਸ਼ ਆਈਟਮਾਂ ਦੇਖੋ ਭਾਈ, ਤੁਹਾਡੇ ਸਾਹਮਣੇ ਪੇਸ਼ ਹੋ ਚੁੱਕੀਆਂ ਨੇ। ਦੇਖੋ ਜੀ, ਸਿਰਫ ਤੇ ਸਿਰਫ 600 ਦੇ ਵਿੱਚ ਲੱਗ ਚੁੱਕਿਆ ਮੇਲਾ। ਪਹੁੰਚੋ ਜੀ hodla kalan Dasmesh cloth house ਵਿਖੇ, ਨਿਊ ਮਾਲ ਓਪਨ ਹੋ ਚੁੱਕਿਆ। ਸੋ ਨਵੀਂ ਵੀਡੀਓ ਨਾਲ ਫੇਰ ਮਿਲਾਂਗੇ। ਸ਼ੁਕਰੀਆ ਜੀ, ਧੰਨਵਾਦ। ਅੱਜ ਦੇ ਲਈ ਇੰਨਾ ਹੀ।